ਪਗਾਣੀ ਦੀ ਜੰਗ ਹੋਈ 1688 ਵਿੱਚ ਜਿਸ ਵਿੱਚ ਗੁਰੂ ਜੀ ਨੇ ਪਹਾੜੀ ਰਾਜਾਂ ਨੂੰ ਹਰਾ ਕੇ ਪ੍ਰਾਪਤ ਕੀਤੀ ਸੀ ਜਿੱਤ 1690 ਵਿੱਚ ਲੜਾਈ ਹੋਈ ਸੀ ਨਦੌਨ ਦੀ ਜਿਸ ਵਿੱਚ ਦੁਸ਼ਮਨ ਨੂੰ ਗੁਰੂ ਜੀ ਤੇ ਸਿੰਘਾਂ ਦੀ ਫੌਜ ਨੇ ਕਰ ਦਿੱਤਾ ਬਿਲਕੁਲ ਮੌਨ ਸੀ 1700 ਵਿੱਚ ਆਨੰਦਪੁਰ ਸਾਹਿਬ ਦਾ ਯੁੱਧ ਹੋਇਆ ਕਮਾਸਾਨ ਦੁਸ਼ਮਣ ਨੂੰ ਉਸ ਸਮੇਂ ਪਤਾ ਲੱਗ ਗਿਆ ਖਾਲਸੇ ਦੀ ਫੌਜ ਹੈ ਕਿੰਨੀ ਮਹਾਨ 1703 ਵਿੱਚ ਮੁਕਸਰ ਦੀ ਜੰਗ ਵਿੱਚ 40 ਸਿੰਘ ਲੜਾਏ ਸੀ ਜੰਗ ਵਿੱਚ ਆਪਣਾ ਲੋਹਾ ਮਣਵਾ ਕੇ 40 ਮੁਕਤੇ ਅਖਵਾਏ ਸੀ 1704 ਵਿੱਚ ਚਮਕੌਰ ਸਾਹਿਬ ਦੀ ਹੋਈ ਜੰਗ ਸੀ ਦੁਸ਼ਮਣ ਸਿੰਘਾਂ ਦੀ ਤਾਕਤ ਦੇਖ ਕੇ ਰਹਿ ਗਿਆ ਦੰਗ ਸੀ ਸਿੱਖ ਧਰਮ ਦੀ ਨਹੀਂ ਗੁਰੂ ਜੀ ਐਨੀ ਮਜ਼ਬੂਤ ਕਰ ਗਏ ਖਾਲਸੇ ਦੇ ਨਾਂ ਤੋਂ ਦੁਸ਼ਮਣ ਅਜ ਤੱਕ ਵੀ थर-थर ਕੰਬਦੇ थर-थर ਕੰਬਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ